ਪਠਾਨਕੋਟ ਜ਼ਿਲ੍ਹੇ ਦਾ ਸਿਵਲ ਹਸਪਤਾਲ, ਜਿੱਥੇ ਅਕਸਰ ਲੜਾਈ ਝਗੜੇ ਦੇ ਮਾਮਲੇ ਆਉਂਦੇ ਰਹਿੰਦੇ ਨੇ ਅਤੇ ਇਸ ਨੂੰ ਲੈ ਕੇ ਲੋਕ ਅਕਸਰ ਹੀ ਸਟਾਫ ਨਾਲ ਬਦਸਲੂਕੀ ਕਰਦੇ ਵੀ ਨਜ਼ਰ ਆਉਂਦੇ ਨੇ, ਉੱਥੇ ਹੁਣ ਸਰਕਾਰ ਵੱਲੋਂ ਬਣਾਈ ਗਈ ਨਵੀਂ ਪਾਲਿਸੀ ਤਹਿਤ ਬਦਸਲੂਕੀ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ ਹੈ, ਜਿਸ ਤੋਂ ਬਾਅਦ ਪਠਾਨਕੋਟ ਦੇ ਸਿਵਲ ਹਸਪਤਾਲ ਵਿੱਚ ਪੁਲਿਸ ਚੌਂਕੀ ਸਥਾਪਿਤ ਕੀਤੀ ਗਈ ਹੈ। ਇਸ ਪੁਲਿਸ ਚੌਂਕੀ ਤੇ ਪੰਜ ਕਰਮਚਾਰੀਆਂ ਦੀ ਤਾਇਨਾਤੀ ਵੀ ਕੀਤੀ ਗਈ ਹੈ। ਇਸ ਦੇ ਨਾਲ ਹੀ ਸਰਕਾਰੀ ਹਸਪਤਾਲ ਨੂੰ ਐਮਰਜੈਂਸੀ ਰਿਸਪਾਂਸ ਵਹੀਕਲ ਦੀ ਸੁਵਿਧਾ ਵੀ ਪ੍ਰਦਾਨ ਕਰ ਦਿੱਤੀ ਗਈ ਹੈ, ਤਾਂ ਜੋ ਐਮਰਜੈਂਸੀ ਸਥਿਤੀ ਦੇ ਦੌਰਾਨ ਇਹਨਾਂ ਕਰਮਚਾਰੀਆਂ ਦੀਆਂ ਸੇਵਾਵਾਂ ਲਈਆਂ ਜਾ ਸਕਣ। ਦੱਸ ਦਈਏ, ਸਿਵਲ ਹਸਪਤਾਲ ਦੀਆਂ ਸੇਵਾਵਾਂ ਲਈਆਂ ਜਾ ਸਕਣ, ਇਸ ਨੂੰ ਲੈ ਕੇ ਇਹ ਜਿਹੜਾ ਹਸਪਤਾਲ ਦੇ ਅਧਿਕਾਰੀਆਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸੁਰੱਖਿਆ ਕਾਰਨਾਂ ਤੋਂ ਪੰਜਾਬ ਸਰਕਾਰ ਨੇ ਸਿਵਲ ਹਸਪਤਾਲ ਦੇ ਵਿੱਚ ਹੁਣ ਪੁਲਿਸ ਬਲ ਵੀ ਤਾਇਨਾਤ ਕਰ ਦਿੱਤੀ ਹੈ।
ਸਿਵਲ ਹਸਪੀਟਲ ਦੇ ਵਿੱਚ ਜਿਹੜੀ ਹੈਗੀ ਹੈ ਪੁਲਿਸ ਦੀ ਇੱਕ ਪਰਮਾਨੈਂਟ ਚੌਕੀ ਹੈਗੀ ਹੈ, ਜਿਹਦੇ ਵਿੱਚ ਪੰਜ ਮੁਲਾਜ਼ਮ ਹੈਗੇ ਆ ਤੇ ਜਿਹਦੇ ਵਿੱਚ ਜਿਹੜਾ ਉਹਨਾਂ ਦਾ ਇਹ ਜਿਹੜੇ ਪ੍ਰਮੁੱਖ ਹੈਗੇ ਆ, ਉਹ ASI ਸਾਹਿਬ ਹੈਗੇ ਆ ਸਾਡੇ। ਇਸ ਤੋਂ ਇਲਾਵਾ ਜਿਹੜੀ ERV vehicle ਹੈਗੀ ਹੈ ਪੁਲਿਸ ਕੰਟਰੋਲ ਰੂਮ ਦੀ, ਇਹ ਸਵੇਰੇ 9 ਤੋਂ ਲੈ ਕੇ 2 ਵਜੇ ਤੱਕ ਹੁੰਦੀ ਹੈਗੀ ਹੈ ਸਾਡੇ ਹਸਪੀਟਲ 'ਚ ਤੇ ਸ਼ਾਮ ਨੂੰ 4 ਤੋਂ ਲੈ ਕੇ 8 ਵਜੇ ਤੱਕ ERV ਦੀ ਜਿਹੜੀ ਗੱਡੀ ਹੈਗੀ ਹੈ ਸਾਡੇ ਸਿਵਲ ਹਸਪੀਟਲ ਵਿੱਚ ਤੈਨਾਤ ਹੁੰਦੀ ਹੈਗੀ ਹੈ। ਸੁਰੱਖਿਆ ਦੇ ਬਿਲਕੁਲ ਸਾਡਾ ਪੁਲਿਸ ਨਾਲ ਪੂਰਾ ਕੋਆਰਡੀਨੇਸ਼ਨ ਹੈਗਾ ਹੈ। ਮਾਨਯੋਗ SSP ਸਾਹਿਬ ਡਾਇਰੈਕਟ ਖੁਦ ਮੋਨੀਟਰ ਕਰ ਰਹੇ ਹੈਗੇ ਇਸ ਚੀਜ਼ ਨੂੰ ਤੇ ਸਾਡਾ ਜਿਹੜਾ ਕੋਆਰਡੀਨੇਸ਼ਨ ਹੈਗਾ ਪੁਲਿਸ ਵਿਭਾਗ ਨਾਲ ਤੁਰੰਤ ਹੋ ਜਾਂਦਾ ਹੈਗਾ ਹੈ। ਜਦੋਂ ਵੀ ਸਾਨੂੰ ਲੋੜ ਪੈਂਦੀ ਹੈਗੀ ਹੈ ਤੇ ਪੁਲਿਸ ਉਸੇ ਵੇਲੇ ਹਾਜ਼ਰ ਹੋ ਜਾਂਦੀ।
ਸਰ, ਰਾਤ ਵੇਲੇ ਵੀ ਜਿਹੜਾ ਆ ਕਾਫੀ ਤਲਖੀ ਦੇਖਣ ਨੂੰ ਮਿਲਦੀ ਹੈ ਕਈ ਵਾਰ, ਕਿਆ ਰਾਤ ਨੂੰ ਮੁਲਾਜ਼ਮ ਇੱਥੇ ਮੌਜੂਦ ਹੁੰਦੇ?
ਰਾਤ ਨੂੰ ਜਿਹੜੇ ਜਿਨ੍ਹਾਂ ਦੀ ਡਿਊਟੀ ਹੁੰਦੀ ਹੈਗੀ ਹੈ, ਉਹ ਮੁਲਾਜ਼ਮ ਜਿਹੜੇ ਹੈਗੇ ਆ ਤੈਨਾਤ ਰਹਿੰਦੇ ਹੈਗੇ ਆ। ਇਸ ਤੋਂ ਇਲਾਵਾ ਪੁਲਿਸ ਦੀ ਜਿਹੜੇ QRT ਜਾਂ ERV response vehicle ਹੈਗਾ ਹੈ, ਔਨ ਕਾਲ ਅਵੇਲੇਬਲ ਰਹਿੰਦੇ ਹੈਗੇ।
ਸਰ, ਕਈ ਵਾਰ ਦੇਖਣ ਦੇ ਵਿੱਚ ਆਇਆ ਕਿ ਕੋਈ ਲੜਾਈ ਝਗੜੇ ਦਾ ਕੇਸ ਆਂਦਾ, ਉਹਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਉਹ ਜ਼ਿਆਦਾ ਐਗਰੈਸਿਵ ਹੁੰਦੀਆਂ ਨੇ, ਉਹਨੂੰ ਲੈ ਕੇ ਕੋਈ ਲੇਡੀ ਕਾਂਸਟੇਬਲ ਇੱਥੇ?
ਲੇਡੀ ਕਾਂਸਟੇਬਲ ਜਿਹੜੀ ਸਾਡੇ ਇੱਕ ਜੱਚਾ ਬੱਚਾ ਵਿਭਾਗ ਵਿੱਚ ਇੱਕ ਲੇਡੀ ਕਾਂਸਟੇਬਲ ਜਿਹੜੀ ਹੈਗੀ ਤੈਨਾਤ ਹੈਗੀ ਹੈ। ਬਾਕੀ ਜੋ ਵੀ ਅਸੀਂ ਔਨ ਕਾਲ ਜਿਹੜੇ ਪੁਲਿਸ ਦੇ ਮੁਲਾਜ਼ਮ ਜਿਹੜੇ ਜਦੋਂ ਵੀ ਸਾਨੂੰ ਲੋੜ ਪੈਂਦੀ ਹੈਗੀ ਹੈ, ਉਹ ਤੈਨਾਤ ਹੋ ਜਾਂਦੇ ਹੈ।
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ। ਪਠਾਨਕੋਟ ਜ਼ਿਲ੍ਹੇ ਦਾ ਸਿਵਲ ਹਸਪਤਾਲ, ਜਿੱਥੇ ਅਕਸਰ ਲੜਾਈ ਝਗੜੇ ਦੇ ਮਾਮਲੇ ਆਉਂਦੇ ਰਹਿੰਦੇ ਨੇ ਅਤੇ ਇਸ ਨੂੰ ਲੈ ਕੇ ਲੋਕ ਅਕਸਰ ਹੀ ਸਟਾਫ ਨਾਲ ਬਦਸਲੂਕੀ ਕਰਦੇ ਵੀ ਨਜ਼ਰ ਆਉਂਦੇ ਨੇ, ਉੱਥੇ ਹੁਣ ਸਰਕਾਰ ਵੱਲੋਂ ਬਣਾਈ ਗਈ ਨਵੀਂ ਪਾਲਿਸੀ ਤਹਿਤ ਬਦਸਲੂਕੀ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ ਹੈ, ਜਿਸ ਤੋਂ ਬਾਅਦ ਪਠਾਨਕੋਟ ਦੇ ਸਿਵਲ ਹਸਪਤਾਲ ਵਿੱਚ ਪੁਲਿਸ ਚੌਂਕੀ ਸਥਾਪਿਤ ਕੀਤੀ ਗਈ ਹੈ। ਇਸ ਪੁਲਿਸ ਚੌਂਕੀ ਤੇ ਪੰਜ ਕਰਮਚਾਰੀਆਂ ਦੀ ਤਾਇਨਾਤੀ ਵੀ ਕੀਤੀ ਗਈ ਹੈ। ਇਸ ਦੇ ਨਾਲ ਹੀ ਸਰਕਾਰੀ ਹਸਪਤਾਲ ਨੂੰ ਐਮਰਜੈਂਸੀ ਰਿਸਪਾਂਸ ਵਹੀਕਲ ਦੀ ਸੁਵਿਧਾ ਵੀ ਪ੍ਰਦਾਨ ਕਰ ਦਿੱਤੀ ਗਈ ਹੈ, ਤਾਂ ਜੋ ਐਮਰਜੈਂਸੀ ਸਥਿਤੀ ਦੇ ਦੌਰਾਨ ਇਹਨਾਂ ਕਰਮਚਾਰੀਆਂ ਦੀਆਂ ਸੇਵਾਵਾਂ ਲਈਆਂ ਜਾ ਸਕਣ। ਦੱਸ ਦਈਏ, ਸਿਵਲ ਹਸਪਤਾਲ ਦੀਆਂ ਸੇਵਾਵਾਂ ਲਈਆਂ ਜਾ ਸਕਣ, ਇਸ ਨੂੰ ਲੈ ਕੇ ਇਹ ਜਿਹੜਾ ਹਸਪਤਾਲ ਦੇ ਅਧਿਕਾਰੀਆਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸੁਰੱਖਿਆ ਕਾਰਨਾਂ ਤੋਂ ਪੰਜਾਬ ਸਰਕਾਰ ਨੇ ਸਿਵਲ ਹਸਪਤਾਲ ਦੇ ਵਿੱਚ ਹੁਣ ਪੁਲਿਸ ਬਲ ਵੀ ਤਾਇਨਾਤ ਕਰ ਦਿੱਤੀ ਹੈ।
ਸਿਵਲ ਹਸਪੀਟਲ ਦੇ ਵਿੱਚ ਜਿਹੜੀ ਹੈਗੀ ਹੈ ਪੁਲਿਸ ਦੀ ਇੱਕ ਪਰਮਨੈਂਟ ਚੌਕੀ ਹੈਗੀ ਹੈ, ਜਿਹਦੇ ਵਿੱਚ ਪੰਜ ਮੁਲਾਜ਼ਮ ਹੈਗੇ ਆ ਤੇ ਜਿਹਦੇ ਵਿੱਚ ਜਿਹੜਾ ਉਹਨਾਂ ਦਾ ਇਹ ਜਿਹੜੇ ਪ੍ਰਮੁੱਖ ਹੈਗੇ ਆ, ਉਹ ASI ਸਾਹਿਬ ਹੈਗੇ ਆ ਸਾਡੇ। ਇਸ ਤੋਂ ਇਲਾਵਾ ਜਿਹੜੀ ERV vehicle ਹੈਗੀ ਹੈ ਪੁਲਿਸ ਕੰਟਰੋਲ ਰੂਮ ਦੀ, ਇਹ ਸਵੇਰੇ 9 ਤੋਂ ਲੈ ਕੇ 2 ਵਜੇ ਤੱਕ ਹੁੰਦੀ ਹੈਗੀ ਹੈ ਸਾਡੇ ਹਸਪੀਟਲ 'ਚ ਤੇ ਸ਼ਾਮ ਨੂੰ 4 ਤੋਂ ਲੈ ਕੇ 8 ਵਜੇ ਤੱਕ ERV ਦੀ ਜਿਹੜੀ ਗੱਡੀ ਹੈਗੀ ਹੈ ਸਾਡੇ ਸਿਵਲ ਹਸਪੀਟਲ ਵਿੱਚ ਤੈਨਾਤ ਹੁੰਦੀ ਹੈਗੀ ਹੈ। ਸੁਰੱਖਿਆ ਦੇ ਬਿਲਕੁਲ ਸਾਡਾ ਪੁਲਿਸ ਨਾਲ ਪੂਰਾ ਕੋਆਰਡੀਨੇਸ਼ਨ ਹੈਗਾ ਹੈ। ਮਾਨਯੋਗ SSP ਸਾਹਿਬ ਡਾਇਰੈਕਟ ਖੁਦ ਮੋਨੀਟਰ ਕਰ ਰਹੇ ਹੈਗੇ ਆ ਇਸ ਚੀਜ਼ ਨੂੰ ਤੇ ਸਾਡਾ ਜਿਹੜਾ ਕੋਆਰਡੀਨੇਸ਼ਨ ਹੈਗਾ ਪੁਲਿਸ ਵਿਭਾਗ ਨਾਲ ਤੁਰੰਤ ਹੋ ਜਾਂਦਾ ਹੈਗਾ ਹੈ। ਜਦੋਂ ਵੀ ਸਾਨੂੰ ਲੋੜ ਪੈਂਦੀ ਹੈਗੀ ਹੈ ਤੇ ਪੁਲਿਸ ਉਸੇ ਵੇਲੇ ਹਾਜ਼ਰ ਹੋ ਜਾਂਦੀ।
ਸਰ, ਰਾਤ ਵੇਲੇ ਵੀ ਜਿਹੜਾ ਆ ਕਾਫੀ ਤਲਖੀ ਦੇਖਣ ਨੂੰ ਮਿਲਦੀ ਹੈ ਕਈ ਵਾਰ, ਕਿਆ ਰਾਤ ਨੂੰ ਮੁਲਾਜ਼ਮ ਇੱਥੇ ਮੌਜੂਦ ਹੁੰਦੇ?
ਰਾਤ ਨੂੰ ਜਿਹੜੇ ਜਿਨ੍ਹਾਂ ਦੀ ਡਿਊਟੀ ਹੁੰਦੀ ਹੈਗੀ ਹੈ, ਉਹ ਮੁਲਾਜ਼ਮ ਜਿਹੜੇ ਹੈਗੇ ਆ ਤੈਨਾਤ ਰਹਿੰਦੇ ਹੈਗੇ ਆ। ਇਸ ਤੋਂ ਇਲਾਵਾ ਪੁਲਿਸ ਦੀ ਜਿਹੜੇ QRT ਜਾਂ ERV response vehicle ਹੈਗਾ ਹੈ, ਔਨ ਕਾਲ ਅਵੇਲੇਬਲ ਰਹਿੰਦੇ ਹੈਗੇ।
ਸਰ, ਕਈ ਵਾਰ ਦੇਖਣ ਦੇ ਵਿੱਚ ਆਇਆ ਕਿ ਕੋਈ ਲੜਾਈ ਝਗੜੇ ਦਾ ਕੇਸ ਆਂਦਾ, ਉਹਦੇ ਵਿੱਚ ਮਹਿਲਾਵਾਂ ਜਿਹੜੀਆਂ ਨੇ ਉਹ ਜ਼ਿਆਦਾ ਅਗਰੈਸਿਵ ਹੁੰਦੀਆਂ ਨੇ, ਉਹਨੂੰ ਲੈ ਕੇ ਕੋਈ ਲੇਡੀ ਕਾਂਸਟੇਬਲ ਇੱਥੇ?
ਲੇਡੀ ਕਾਂਸਟੇਬਲ ਜਿਹੜੀ ਸਾਡੇ ਇੱਕ ਜੱਚਾ ਬੱਚਾ ਵਿਭਾਗ ਵਿੱਚ ਇੱਕ ਲੇਡੀ ਕਾਂਸਟੇਬਲ ਜਿਹੜੀ ਹੈਗੀ ਤੈਨਾਤ ਹੈਗੀ ਹੈ। ਬਾਕੀ ਜੋ ਵੀ ਅਸੀਂ ਔਨ ਕਾਲ ਜਿਹੜੇ ਪੁਲਿਸ ਦੇ ਮੁਲਾਜ਼ਮ ਜਿਹੜੇ ਜਦੋਂ ਵੀ ਸਾਨੂੰ ਲੋੜ ਪੈਂਦੀ ਹੈਗੀ ਹੈ, ਉਹ ਤੈਨਾਤ ਹੋ ਜਾਂਦੇ ਹੈ।
Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।